ਦੁਖੋ ਰਕੇਸ਼ ਕੁਮਾਰ ਦਰਾਹਿਦ ਕੋਹਾੜੇ ਤੋਂ ਰਹਿਣ ਵਾਲੇ ਨੇ ਇਹ ਅੱਜ ਸਾਡੇ ਕੋ ਇੱਥੇ ਦਫ਼ਤਰ ਆਏ ਸੀਗੇ ਸੁਬਾ ਇਹਨਾਂ ਦਾ ਕਹਿਣਾ ਵੀ ਕੱਲ 11 ਤਰੀਕ ਨੂੰ ਉੱਥੇ ਗਏ ਨੇ ਗਿਆਸਪੁਰੇ ਇਹਨਾਂ ਨੇ ਕੋਈ 315 23 ਨੂੰ ਕੋਈ ਰਜਿਸਟਰੀ ਕਰਾਈ ਸੀ 75 ਗਾਈ ਦੀ 플ੌਟ ਸੀਗਾ ਰਜਿਸਟਰੀ ਹੋ ਗਈ ਸੀ ਰਜਿਸਟਰੀ ਜਦੋਂ ਹੁੰਦੀ ਹੈ ਉਹ ਨਾਲ ਹੀ ਉਹਦਾ ਇੰਤਕਾਲ ਦੀ ਫੀਸ ਵੀ ਜਮ੍ਹਾਂ ਹੋ ਜਾਂਦੀ ਹੈ ਵੈਸੇ ਤਾਂ ਇਹਦੀ ਡਿਊਟੀ ਹੁੰਦੀ ਹੈ ਇੰਤਕਾਲ ਉਹਨੇ ਆਪ ਹੀ ਕਰਨਾ ਹੁੰਦਾ ਉਹ ਇੰਤਕਾਲ ਹੋਇਆ ਨਹੀਂ ਸੀਗਾ ਉਹਨਾਂ ਦਾ ਕਹਣਾ ਸੀ ਕਿ ਮੈਂ ਲੋਨ ਵਗੈਰਾ ਲੈਣਾ ਸੀ ਤੇ ਮੈਂ ਉਹਨੂੰ ਉੱਥੇ ਗਿਆ ਸੀ ਪਟਵਾਰੀ ਕੋ ਚਮਕੌਰ ਸਿੰਘ ਕੋ ਜੀ ਉਹਨੇ ਫਿਰ ਇਹਦੇ ਕੋਲ ਭੇਜਤਾ ਇਹਨੇ ਪ੍ਰਾਈਵੇਟ ਕਰਿੰਦਾ ਕੋ ਰੱਖਿਆ ਹੋਇਆ ਅਸ਼ੋਕ ਕੁਮਾਰ ਜੀ ਤੇ ਸ਼ੋਕਮਾਰ ਨੂੰ ਇਹਨੇ ਦੱਸਿਆ ਕਿ ਮੈਨੂੰ 30 ਸਾਲਾਂ ਦੀਆਂ ਇੱਕ ਰਿਕਾਰਡ ਚਾਹੀਦਾ ਫਰਦਾ ਦਾ ਇੱਕ ਮੈਨੂੰ ਇਹਦੀ ਇੰਤਕਾਲ ਦੀ ਕਾਪੀ ਜਲਦੀ ਚਾਹੀਦੀ ਹੈ ਮੈਂ ਲੋਨ ਲੈਣਾ ਤੇ ਉਹਨੇ ਕਿਹਾ ਜੀ ਤੁਹਾਡਾ ਕੰਮ ਹੋ ਜਾਊਗਾ ਤੇ 6000 ਰੁਪਏ ਲੱਗੂਗਾ ਤੇ ਉਹ ਫਿਰ ਉਹਨੇ ਇਹੀ ਕਿਹਾ ਸੀ ਮੈਂ ਪੈਸੇ ਨਹੀਂ ਕੋਈ ਦੇਣਾ ਚਾਹੁੰਦਾ ਸੀ ਇਹ ਰਿਸ਼ਵਤ ਦੇ ਕੰਮ ਨੇ ਕਰਵਾਉਣਾ ਚਾਹੁੰਦਾ ਸੀ ਉਹ ਸਾਡੇ ਕੋਲ ਹੋਏ ਨੇ ਅਪਰੋਚ ਕੀਤੀ ਅੱਜ ਕਿ ਸਰਕਾਰੀ ਗਵਾਹਾਂ ਦੀ ਹਾਜ਼ਰੀ ਚ ਇਹਨੂੰ ਫਿਰ ਅੱਜ ਅਸ਼ੋਕ ਕੁਮਾਰ ਨੂੰ ਜਿਹੜਾ ਉੱਥੇ ਗਿਆਸਪੁਰੇ ਪਟਵਾਰਖਾਨੇ ਤੋਂ ਅਰੈਸਟ ਕੀਤਾ ਬਹੁਤ ਮੁਕਦਮਾ ਦਰਜ ਹੋ ਗਿਆ ਸੀ ਔਰ ਜਿਹੜਾ ਪਟਵਾਰੀ ਹੈਗਾ ਚਮਕੌਰ ਸਿੰਘ ਉਹ ਉੱਥੋਂ ਫਰਾਰ ਹੋ ਗਿਆ ਸੀ ਉਹਨੂੰ ਇਸ ਕਰਕੇ ਉਹਨੂੰ ਸ਼ਾਪੇਮਾਰੀ ਕੀਤੀ ਜਾ ਰਹੀ ਹੈ ਉਹਨੂੰ ਫੜਨ ਵਾਸਤੇ ਬਾਕੀ ਜਿਹੜਾ ਹੈਗਾ ਇਹਨੂੰ ਦੋਸ਼ੀ ਨੂੰ ਕੱਲ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਸਰ ਕੇ ਜਿਹੜਾ ਹੈ ਸਾਹਮਣੇ ਦੁਕਾਨਦਾਰ ਆ ਉਸ ਦੇ ਕੋਲ ਜਿਹੜੇ ਪੈਸੇ ਆ ਫਰਾਈ ਕਰਦੇ ਸੀ ਹਾਂਜੀ ਹਾਂਜੀ ਇਹ ਕੋਈ ਦੁਕਾਨਦਾਰ ਵੀ ਸਾਹਮਣੇ ਹੈਗਾ ਉਹ ਸਾਰਾ ਵੈਰੀਫਾਈ ਕਰਾਂਗੇ ਦੁਕਾਨ ਇਹ ਇਕੱਲੀ ਪਟਵਾਰਖਾਨੇ ਦੇ ਬਾਹਰ ਅੰਦਰ ਨਹੀਂ ਪੈਸੇ ਲਏ ਉਹ ਜਦੋਂ ਉਹਨੂੰ ਬਾਹਰ ਕਿਸੇ ਦੁਕਾਨ ਤੇ ਮਿਲਿਆ ਦੁਕਾਨਦਾਰ ਦਾ ਹੀ ਟਾਈਮ ਰੱਖਿਆ ਸੀ ਔਰ ਦੁਕਾਨ ਤੇ ਹੀ ਦੇ ਲਾਗੇ ਫਿਰ ਇਹਨੂੰ ਅਸੀਂ ਉੱਥੇ ਸਾਡੀ ਟੀਮ ਨੇ ਗਿਫਤਾਰ ਕੀਤਾ ਔਰ ਦੁਕਾਨਦਾਰ ਦਾ ਰੋਲ ਵੀ ਸਾਰਾ ਐਗਜ਼ਾਮ ਕੀਤਾ ਜਾਏਗਾ ਕਿ ਲਗਾ ਤੁਸੀਂ ਜਿਹੜੀ ਪੈਸਾ ਨਹੀਂ ਹੋ ਉਹ ਵੀ ਲੰਘੇ ਹੋ ਸਕਦੀ ਹੈ ਕੁਝ ਖੁਲਾਸੇ ਬਿਲਕੁਲ ਉਹ ਵੀ ਸਾਰੀ ਜਾਂਚ ਕਰ ਰਹੇ ਹਾਂ ਬਾਕੀ ਹੁਣ ਪਟਵਾਰੀ ਜਿਹੜਾ ਫਰਾਰ ਆ ਉਹਨੂੰ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ ਤੁਹਾਡੇ ਵਾਸਤੇ ਦੇਖੋ ਰਕੇਸ਼ ਕੁਮਾਰ ਦਰਾਹਿਦ ਕੋਹਾੜੇ ਤੋਂ ਰਹਿਣ ਵਾਲੇ ਨੇ ਇਹ ਅੱਜ ਸਾਡੇ ਕੋ ਇੱਥੇ ਦਫਤਰ ਆਏ ਸੀਗੇ ਸਵੇਹਾ ਇਹਨਾਂ ਦਾ ਕਹਿਣਾ ਵੀ ਕੱਲ 11 ਤਰੀਕ ਨੂੰ ਉੱਥੇ ਗਏ ਨੇ ਗਿਆਸਪੁਰੇ ਇਹਨਾਂ ਨੇ ਕੋਈ 31523 ਨੂੰ ਕੋਈ ਰਜਿਸਟਰੀ ਕਰਾਈ ਸੀ 75 ਗਾਈ ਦੀ 플ੌਟ ਸੀਗਾ ਰਜਿਸਟਰੀ ਹੋ ਗਈ ਸੀ ਰਜਿਸਟਰੀ ਜਦੋਂ ਹੁੰਦੀ ਹੈ ਉਹ ਨਾਲ ਹੀ ਉਹਦਾ ਇੰਤਕਾਲ ਦੀ ਫੀਸ ਵੀ ਜਮ੍ਹਾਂ ਹੋ ਜਾਂਦੀ ਹੈ ਵੈਸੇ ਤਾਂ ਇਹਨਾਂ ਦੀ ਡਿਊਟੀ ਹੁੰਦੀ ਹੈ ਇੰਤਕਾਲ ਉਹਨਾਂ ਨੇ ਆਪ ਹੀ ਕਰਨਾ ਹੁੰਦਾ ਉਹ ਇੰਤਕਾਲ ਹੋਇਆ ਨਹੀਂ ਸੀਗਾ ਉਹਨਾਂ ਦਾ ਕਹਿਣਾ ਸੀ ਕਿ ਮੈਂ ਲੋਨ ਵਗੈਰਾ ਲੈਣਾ ਸੀ ਤੇ ਮੈਂ ਇਹਨੂੰ ਉੱਥੇ ਗਿਆ ਸੀ ਪਟਵਾਰੀ ਕੋ ਚਮਕੌਰ ਸਿੰਘ ਕੋ ਉਹਨੇ ਫਿਰ ਇਹਦੇ ਕੋਲ ਭੇਜਤਾ ਇਹਨੇ ਪ੍ਰਾਈਵੇਟ ਕਰਿੰਦਾ ਕੋ ਰੱਖਿਆ ਹੋਇਆ ਅਸ਼ੋਕ ਕੁਮਾਰ ਜੀ ਤੇ ਸ਼ੋਕਮਰ ਨੂੰ ਇਹਨੇ ਦੱਸਿਆ ਮੈਨੂੰ 30 ਸਾਲਾਂ ਦੀਆਂ ਇੱਕ ਤਰ ਰਿਕਾਰਡ ਚਾਹੀਦਾ ਫਰਦਾਂ ਦਾ ਇੱਕ ਮੈਨੂੰ ਇਹਦੀ ਅੰਤਕਾਲ ਦੀ ਕਾਪੀ ਜਲਦੀ ਚਾਹੀਦੀ ਹੈ ਮੈਂ ਲੋਨ ਲੈਣਾ ਤੇ ਉਹਨੇ ਕਿਹਾ ਜੀ ਤੁਹਾਡਾ ਕੰਮ ਹੋ ਜਾਊਗਾ ਤੇ 6000 ਰੁਪਏ ਲੱਗੂਗਾ ਤੇ ਉਹ ਫਿਰ ਉਹਨੇ ਇਹੀ ਕਿਹਾ ਸੀ ਮੈਂ ਪੈਸੇ ਨਹੀਂ ਕੋਈ ਦੇਣਾ ਚਾਹੁੰਦਾ ਸੀ ਇਹ ਰਿਸ਼ਵਤ ਦੇ ਕੰਮ ਨਹੀਂ ਕਰਵਾਉਣਾ ਚਾਹੁੰਦਾ ਸੀ ਉਹ ਸਾਡੇ ਕੋਲ ਉਹਨੇ ਅਪਰੋਚ ਕੀਤੀ ਅੱਜ ਕਿ ਸਰਕਾਰੀ ਗਵਾਹਾਂ ਦੀ ਹਾਜ਼ਰੀ ਚ ਇਹਨੂੰ ਫਿਰ ਅੱਜ ਅਸ਼ੋਕ ਕੁਮਾਰ ਨੂੰ ਜਿਹੜਾ ਉੱਥੇ ਗਿਆਸਪੁਰੇ ਪਟਵਾਰਖਾਨੇ ਤੋਂ ਅਰੈਸਟ ਕੀਤਾ। ਜੀ। ਬਹੁਤ ਮਕਦਮਾ ਦਰਜ ਹੋ ਗਿਆ ਸੀ ਔਰ ਜਿਹੜਾ ਪਟਵਾਰੀ ਹੈਗਾ ਚਮਕੌਰ ਸਿੰਘ ਉਹ ਉੱਥੋਂ ਫਰਾਰ ਹੋ ਗਿਆ ਸੀ ਉਹਨੂੰ ਇਸ ਕਰਕੇ ਉਹਨੂੰ ਸ਼ਾਪੇਮਾਰੀ ਕੀਤੀ ਜਾ ਰਹੀ ਹੈ ਤੁਹਾਨੂੰ ਵਾਸਤੇ। ਬਾਕੀ ਜਿਹੜਾ ਹੈਗਾ ਇਹਨੂੰ ਦੋਸ਼ੀ ਨਕਲ ਨੂੰ ਅਦਾਲਤ ਤੇ ਪੇਸ਼ ਕੀਤਾ ਗਿਆ। ਸਰ ਕੇ ਜਾ ਰਿਹਾ ਹੈ ਸਾਹਮਣੇ ਦੁਕਾਨਦਾਰ ਆ ਉਸਦੇ ਕੋਲ ਹੀ ਜਿਹੜੇ ਪੈਸੇ ਆ ਫਰਾਈ ਜਾਂਦੇ ਸੀ। ਹਾਂਜੀ ਹਾਂਜੀ ਇਹ ਕੋਈ ਦੁਕਾਨਦਾਰ ਵੀ ਸਾਹਮਣੇ ਹੈਗਾ ਉਹ ਸਾਰਾ ਵੈਰੀਫਾਈ ਕਰਾਂਗੇ ਦੁਕਾਨ ਇਹ ਐਕਟਲੀ ਪਟਵਾਰਖਾਨੇ ਦੇ ਬਾਹਰ ਅੰਦਰ ਨਹੀਂ ਪੈਸੇ ਲਏ ਉਹ ਜਦੋਂ ਉਹਨੂੰ ਬਾਹਰ ਕਿਸੇ ਦੁਕਾਨ ਤੇ ਮਿਲਿਆ ਦੁਕਾਨਦਾਰ ਦਾ ਹੀ ਟਾਈਮ ਰੱਖਿਆ ਸੀ ਔਰ ਦੁਕਾਨ ਤੇ ਹੀ ਦੇ ਲਾਗੇ ਫਿਰ ਇਹਨੂੰ ਅਸੀਂ ਆਪਣੀ ਸਾਡੀ ਟੀਮ ਨੇ ਗ੍ਰਫਤਾਰ ਕੀਤਾ ਔਰ ਦੁਕਾਨਦਾਰ ਦਾ ਰੋਲ ਵੀ ਸਾਰਾ ਐਗਜ਼ਾਮ ਕੀਤਾ ਜਾਂਦਾ ਕੀ ਲੱਗਦਾ ਸਰ ਜੇ ਇਹਦੀ ਪੈਸਾ ਨਹੀਂ ਹੋਊਂਦੀ ਤਾਂ ਇਹ ਬੈਂਡ ਹੋ ਸਕਦੀ ਹੈ ਕੁਝ ਖਲਾਸੀ ਬਿਲਕੁਲ ਉਸੇ ਸਾਰੀ ਜਾਂਚ ਕਰ ਰਹੇ ਆ ਬਾਕੀ ਹੁਣ ਪਟਵਾਰੀ ਜਿਹੜਾ ਫਰਾਰ ਆ ਉਹਨੂੰ ਵੀ ਛਾਪੇਮਾਰੀ ਕੀਤੀ ਜਾ ਰਹੀ ਸਾਡੇ ਵਾਸਤੇ ਹੈ